ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਇਆ ਗੋਲ ਪਰਨੇ ਦੀ ਜਿਹੜੀ ਵੀਡੀਓ ਹੈਗੀ, ਜਿਹੜਾ ਤੁਸੀਂ ਸਿਰ ਪਹਿਲਾਂ ਕੰਘਾ ਕਰਕੇ ਐਂ ਚੰਗਾ ਜਿਹੜਾ ਤੁਸੀਂ ਕੰਘਾ ਕਰਕੇ ਜਿਹੜਾ ਜੂੜਾ ਤੁਸੀਂ ਸੈਂਟਰ 'ਚ ਕਰ ਲੈਣਾ ਹੈ। ਜਿਹੜਾ ਤੁਸੀਂ ਜਿਹੜਾ ਜੂੜਾ ਗਾ ਉਹ ਬਿਲਕੁਲ ਜਿਹੜਾ ਸੈਂਟਰ 'ਚ ਕਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੀ YouTube ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨਾ। ਚੰਗੀ ਤਰ੍ਹਾਂ ਜਿਹੜਾ ਤੁਸੀਂ ਜੂੜਾ ਟਾਈਟ ਕਰਕੇ ਤੇ ਜਿਹੜਾ ਸੈਂਟਰ ਦੇ ਵਿੱਚ ਕਰਕੇ ਉਸ ਲੜ ਨੂੰ ਜਿਹੜਾ ਉਸ ਨੂੰ ਜਿਹੜਾ ਚੰਗੀ ਤਰ੍ਹਾਂ ਕੰਘਾ ਕਰਕੇ ਉੱਤੋਂ ਉਸ ਨੂੰ ਫੇਰ ਇੱਕ ਵਾਰ ਘੁਮਾ ਦੇਣਾ ਹੈ। ਐਨ ਚੰਗੀ ਤਰ੍ਹਾਂ ਸਾਰੇ ਪਾਸੇ ਘੁਮਾ ਕੇ ਜਿਹੜਾ ਤੁਹਾਡਾ ਕੰਘਾ ਹੋਊਗਾ ਤੁਸੀਂ ਉਹਨੂੰ ਰੰਗ ਲੈਣਾ ਹੈ। ਤੇ ਕੰਘਾ ਤੁਸੀਂ ਜਿਹੜਾ ਸਿਰ 'ਤੇ ਰੱਖ ਕਰਕੇ ਜਿਹੜਾ ਤੁਸੀਂ ਪਹਿਲਾ ਲੜ ਲਗਾਉਣਾ ਹੈ, ਜਿਹੜਾ ਤੁਹਾਡਾ ਵੱਡਾ ਪੱਲਾ ਹੋਊਗਾ, ਵੱਡਾ ਲੜ ਹੋਊਗਾ, ਤੁਸੀਂ ਉਸ ਲੜ ਨੂੰ ਜਿਹੜਾ ਖਿੱਚ ਕੇ ਜਿਹੜਾ ਛੋਟਾ ਪੱਲਾ, ਛੋਟਾ ਲੜ ਹੋਊ, ਉਸ ਨੂੰ ਅੱਗੇ ਜਿਹੜਾ ਅੰਦਰ ਫੋਲਡ ਕਰਕੇ ਉਸਨੂੰ ਅੰਦਰ ਨੂੰ ਫੋਲਡ ਕਰਕੇ ਜਿਹੜਾ ਪਹਿਲਾਂ ਤੁਸੀਂ ਜਿਹੜਾ ਸਿਰ ਢੱਕ ਕੇ ਜਿਹੜਾ ਤੁਸੀਂ ਲੜ ਲਗਾਉਣਾ, ਜਿਹੜਾ ਤੁਸੀਂ ਬੈਕ ਤੋਂ ਲਿਆਉਣਾ ਹੈ। ਤੁਸੀਂ ਬੈਕ ਤੋਂ ਜਿਹੜਾ ਲੜ ਨੂੰ ਲਿਆ ਕੇ ਜਿਹੜਾ ਤੁਸੀਂ ਪਹਿਲਾਂ ਕੰਨ ਅੱਧਾ ਕੰਨ ਨੰਗਾ, ਇੱਕ ਕੰਨ ਨੰਗਾ ਰੱਖ ਕੇ ਅਤੇ ਜਿਹੜਾ ਦੂਜਾ ਕੰਨ ਢੱਕ ਕੇ ਤੁਸੀਂ ਨੇ ਉਸ ਲੜ ਨੂੰ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਲੈਣੇ ਹਨ। ਜਿਹੜਾ ਤੁਸੀਂ ਦੂਸਰਾ ਲੜ ਲਗਾਉਣਾ ਹੈ, ਜਿਹੜਾ ਤੁਸੀਂ ਪਹਿਲਾ ਲੜ ਲਗਾਇਆ ਸੀ ਉਸ 'ਤੇ ਉਹ ਜਿਹੜਾ ਉਹ ਦੂਜੇ ਕੰਨ ਦੇ ਨਾਲ ਜਿਹੜਾ ਤੁਹਾਡਾ ਲੜ ਕੰਨ ਆ ਜਿਹੜਾ ਨੰਗਾ ਰਹਿ ਜਾਂਦਾ ਹੈ, ਤੁਸੀਂ ਉਹ ਦੂਜੇ ਲੜ ਦੇ ਨਾਲ ਜਿਹੜਾ ਢੱਕ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਇਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਲੜ ਦੇ ਵਿੱਚ ਵੀ ਜਿਹੜਾ ਉਸ ਲੜ ਨੂੰ ਜਿਹੜਾ ਹਲਕਾ ਜਿਹੜਾ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਜਿਹੜਾ ਖੋਲ੍ਹ ਕੇ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਜਿੱਥੋਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉੱਥੋਂ ਹੀ ਤੁਸੀਂ ਨੇ ਉਹਦੇ ਉੱਤੋਂ ਉਹਦੇ ਨਾਲ ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਦੇ ਵਿੱਚ ਐਨ ਤੁਸੀਂ ਜਿਹੜੇ ਪ੍ਰੋਪਰ ਬੈਕ ਤੱਕ ਤੁਸੀਂ ਵਲ ਪਾ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਜਿਹੜੇ ਸਾਰੇ ਲੜਾਂ ਦੇ ਵਿੱਚ ਤੇ ਜਿਹੜੇ ਵਲ ਨੇ ਉਹ ਚੰਗੀ ਤਰ੍ਹਾਂ ਪਾਉਣੇ ਹਨ। ਐਨ ਬੈਕ ਤੱਕ ਤੁਸੀਂ ਵਲ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਜਿਹੜੇ ਪ੍ਰੋਪਰ ਤੁਸੀਂ ਸਾਰੇ ਲੜਾਂ ਦੇ ਵਿੱਚ ਵਲ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ।
ਜਿਹੜੇ ਤੁਹਾਡੇ ਵਾਲ ਢਿੱਲੇ ਹੋ ਜਾਣਗੇ, ਤੁਸੀਂ ਉਹ ਪੱਗ ਬਾਜ ਦੀ ਮਦਦ ਨਾਲ ਤੁਸੀਂ ਉਸ ਲੜ ਦੇ ਚੰਗੀ ਤਰ੍ਹਾਂ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਜਿਹੜੇ ਵੀ ਲੜ ਢਿੱਲੇ ਹੋ ਜਾਂਦੇ ਆ ਤਾਂ ਤੁਸੀਂ ਪੱਗ ਪੈਨ ਦੇ ਨਾਲ ਤੁਸੀਂ ਜਿਹੜੇ ਚੰਗੀ ਤਰ੍ਹਾਂ ਵਾਲ ਨੇ ਉਹ ਤੁਹਾਡੇ ਟਾਈਟ ਹੋ ਜਾਣਗੇ। ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜਾ ਤੁਹਾਨੂੰ ਸਿਰ ਦੇ ਸਾਈਡ ਜਿਹੜਾ ਪਹਿਲਾਂ ਤੁਸੀਂ ਸਿਰ ਢਕਿਆ ਸੀ, ਜਿਹੜਾ ਤੁਹਾਡਾ ਸਿਰ ਨੰਗਾ ਰਹਿ ਜਾਂਦਾ, ਤੁਸੀਂ ਜਿਹੜਾ ਤੁਹਾਨੂੰ ਲੜ ਲਗਾਇਆ ਸੀ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਖਿੱਚ ਕੇ ਪੂਰਾ ਸਿਰ ਜਿਹੜਾ ਤੁਸੀਂ ਕਵਰ ਕਰ ਦੇਣਾ ਹੈ। ਜਿਹੜਾ ਤੁਹਾਡੇ ਉੱਤੇ ਜਿਹੜਾ ਸਿਰ ਢੱਕਣਾ ਹੈ, ਤੁਸੀਂ ਜਿਹੜਾ ਉੱਤੇ ਜਿਹੜਾ ਲੜ ਤੁਹਾਡਾ ਬਚ ਜਾਂਦਾ ਹੈ, ਤੁਸੀਂ ਉਸ ਲੜ ਨੂੰ ਜਿਹੜੇ ਤੁਹਾਡੇ ਜਿਹੜਾ ਦੂਸਰਾ ਲੜ ਲਗਾਉਣਾ ਹੈ, ਤੁਸੀਂ ਉਸ ਲੜਾਂ ਦੇ ਵਿੱਚ ਜਿਹੜਾ ਤੁਸੀਂ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਦੱਬ ਸਕਦੇ ਹੋ। ਜਿਹੜਾ ਤੁਸੀਂ ਲੜ ਲਗਾਉਣਾ ਹੈ, ਉਸ ਲੜ ਦੀ ਜਿਹੜੀ ਪੂਣੀ ਆ ਉਹ ਖੋਲ੍ਹ ਕੇ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਲੜ ਦੇ ਵਿੱਚ ਵੀ ਉਸ ਤਰ੍ਹਾਂ ਦੇ ਵਲ ਪਾ ਲੈਣੇ ਹਨ। ਇੱਕ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਤੁਸੀਂ ਲੜ ਦੇ ਵਿੱਚ ਵਲ ਪਾ ਕੇ ਐਨ ਤੁਸੀਂ ਉਸ ਲੜ ਨੂੰ ਜਿਹੜਾ ਉੱਤੋਂ ਨੂੰ ਅੱਗੇ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਸਾਰੇ ਲੜ ਦੇ ਵਿੱਚ ਜਿਹੜਾ ਤੁਸੀਂ ਵਲ ਨੇ ਉਹ ਚੰਗੀ ਤਰ੍ਹਾਂ ਪਾ ਲੈਣੇ ਹਨ। ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਲੈਣੇ ਹਨ। ਐਨ ਵਲ ਪਾ ਕੇ ਐਨ ਤੇ ਬੈਕ ਤੱਕ ਉਸ ਲੜ ਨੂੰ ਲਗਾ ਦੇਣਾ। ਆਹ ਕੀ ਹੋਇਆ? ਬੈਕ ਤੱਕ ਵਲ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਤੁਹਾਡਾ ਉੱਤੋਂ ਵੀ ਲੜ ਆਊਗਾ, ਤੁਸੀਂ ਸੈੱਟ ਕਰ ਲੈਣਾ ਹੈ। ਤੁਸੀਂ ਜਿਹੜੇ ਬੈਕ 'ਤੇ ਚੰਗੀ ਤਰ੍ਹਾਂ ਵਲ ਪਾ ਦੇਣੇ ਹਨ। ਵਲ ਪਾਉਣ ਤੋਂ ਬਾਅਦ ਜਿਹੜਾ ਬਾਜ ਦੀ ਮਦਦ ਨਾਲ ਸਾਰੇ ਲੜ ਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਵਲ ਪਾ ਕੇ ਉਸ ਸਾਰੇ ਪਾਸੇ ਜਿਹੜੇ ਚੰਗੀ ਤਰ੍ਹਾਂ ਤੁਸੀਂ ਵਲ ਪਾ ਲੈਣੇ ਹਨ। ਤੇ ਜਿਹੜਾ ਉੱਤੋਂ ਵੀ ਜਿਹੜਾ ਤੁਸੀਂ ਸਿਰ ਆ ਉਹਨੂੰ ਢੱਕ ਲੈਣਾ ਹੈ। ਚੰਗੀ ਤਰ੍ਹਾਂ ਤੁਸੀਂ ਜਿਹੜੇ ਵਲ ਪਾ ਕੇ ਜਿਹੜਾ ਅਗਲਾ ਲੜ ਲਗਾਉਣਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਬੈਕ ਤੋਂ ਪਿੱਚ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਅੱਗੇ ਸਾਹਮਣੇ ਇਕੱਠਾ ਕਰ ਲੈਣਾ ਹੈ।
ਇਕੱਠਾ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਇੱਕ ਵਾਰ ਫੇਰ ਬੈਕ ਤੋਂ ਜਿਹੜਾ ਪਿੰਚ ਕਰਕੇ ਉਸ ਲੜ ਨੂੰ ਜਿਹੜਾ ਜਿਸ ਤਰ੍ਹਾਂ ਤੁਹਾਡਾ ਖੁੱਲ੍ਹਾ ਲੜ ਨੂੰ ਜਿਹੜਾ ਇੱਕ ਵਾਰ ਇਕੱਠਾ ਕਰਕੇ ਇਸ ਲੜ ਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਵਲ ਪਾ ਲੈਣੇ ਹਨ। ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਜਿਹੜੇ ਬੈਕ ਤੱਕ ਨੇ ਜਿਹੜੇ ਵਲ ਨੇ ਉਹ ਪਾਉਣੇ ਹਨ। ਜਿਹੜਾ ਤੁਹਾਡੇ ਚੰਗੀ ਤਰ੍ਹਾਂ ਵਲ ਪਾ ਕੇ ਇਸ ਲੜ ਨੂੰ ਲਗਾਉਣਾ ਹੈ। ਇੱਕ ਵਾਰ ਤੁਸੀਂ ਜਿਹੜਾ ਉੱਤੋਂ ਵੀ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਇਸ ਲੜ ਦੇ ਵਿੱਚ ਜਿਹੜਾ ਪ੍ਰੋਪਰ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਬੈਕ ਤੱਕ ਤੁਸੀਂ ਵਲ ਪਾ ਕੇ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜੇਕਰ ਤੁਹਾਡੇ ਲੜ ਦੇ ਵਿੱਚ ਜਿਹੜੇ ਵਲ ਨੇ ਚੰਗੀ ਤਰ੍ਹਾਂ ਨਹੀਂ ਪੈਂਦੇ, ਤੁਸੀਂ ਪੱਗ ਪੈਨ ਜਾਂ ਫਿਰ ਬਾਜ ਦੀ ਮਦਦ ਨਾਲ ਤੁਸੀਂ ਚੰਗੀ ਤਰ੍ਹਾਂ ਜਿਹੜੇ ਤੁਹਾਡੇ ਲੜ ਦੇ ਵਿੱਚ ਵਲ ਪੈ ਜਾਣਗੇ। ਸਾਰੇ ਸਾਰੇ ਲੜਾਂ ਦੇ ਵਿੱਚ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ। ਬਾਜ ਫੇਰਨ ਤੋਂ ਜਿਹੜਾ ਤੁਸੀਂ ਉਂਗਲ ਦੇ ਅੰਗੂਠੇ ਦੀ ਮਦਦ ਨਾਲ ਚੰਗੀ ਤਰ੍ਹਾਂ ਜਿਹੜੇ ਵਲ ਨੇ ਤੁਸੀਂ ਸੈੱਟ ਕਰ ਲੈਣੇ ਹਨ। ਜਿਹੜਾ ਲੜ ਲਗਾਇਆ ਸੀ ਉਸ ਦੇ ਵਿੱਚ ਜਿਹੜਾ ਬਾਜ ਦੀ ਮਦਦ ਨਾਲ ਤੁਸੀਂ ਜਿਹੜੇ ਵਲ ਨੇ ਉਹ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜੇ ਹੁਣ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਤੁਹਾਡੇ ਜਿਹੜੇ ਢਿੱਲੇ ਨੇ ਉਹ ਤੁਸੀਂ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਜਿਹੜੇ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਪਾ ਦੇਣੇ ਹਨ। ਐਨ ਜਿਹੜਾ ਤੁਸੀਂ ਬੈਕ ਤੱਕ ਇਸ ਲੜ ਦੇ ਪੱਗ ਪੈਨ ਦੇ ਨਾਲ ਵਲ ਨੇ ਜਿਹੜੇ ਉਹ ਪਾ ਲੈਣੇ ਹਨ। ਵਲ ਪਾਉਣ ਤੋਂ ਜਿਹੜਾ ਤੁਹਾਡਾ ਸਿਰ ਹੈਗਾ ਤੁਸੀਂ ਉਹ ਹਲਕਾ ਜਿਹੜਾ ਦੱਬ ਦੇਣਾ ਹੈ। ਜਿਹੜਾ ਤੁਹਾਡਾ ਲੜ ਲਗਾਇਆ ਸੀ ਉਹ ਲੜ ਨੂੰ ਜਿਹੜਾ ਹਲਕਾ ਥੱਲੇ ਨੂੰ ਖਿੱਚ ਕੇ ਅਗਲੇ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਲੈਣਾ ਹੈ। ਬਾਜ ਫੇਰਨ ਤੋਂ ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵਾਲੇ ਲੜ ਲਗਾਏ ਸੀ ਉਸੇ ਤਰ੍ਹਾਂ ਇਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਹੈ। ਇਸ ਲੜ ਨੂੰ ਵੀ ਜਿਹੜਾ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਲੜ ਨੂੰ ਵੀ ਜਿਹੜਾ ਇਕੱਠਾ ਕਰ ਲੈਣਾ ਹੈ।
ਇਸ ਲੜ ਨੂੰ ਵੀ ਜਿਹੜਾ ਤੁਸੀਂ ਬੈਕ ਤੋਂ ਪਿੰਚ ਕਰਕੇ ਇਸ ਲੜ ਦੇ ਵਿੱਚ ਵੀ ਤੁਸੀਂ ਜਿਹੜਾ ਵਾਲ ਨੇ ਚੰਗੀ ਤਰ੍ਹਾਂ ਪਾ ਲੈਣੇ ਹਨ। ਬੈਕ ਇਸ ਲੜ ਨੂੰ ਜਿਹੜਾ ਗੋਲਾਈ ਦੇ ਵਿੱਚ ਲਗਾਉਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਤੁਸੀਂ ਵਲ ਪਾ ਕੇ ਇੱਕ ਜਿਹੜਾ ਲੜ ਨੂੰ ਹਲਕਾ ਤੁਸੀਂ ਉੱਤੋਂ ਵੀ ਜਿਹੜਾ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਖਿੱਚ ਕੇ ਇੱਕ ਉੱਤੋਂ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜਾ ਤੁਸੀਂ ਜਿਹੜੇ ਵਲ ਨੇ ਚੰਗੀ ਤਰ੍ਹਾਂ ਪਾਉਣੇ ਹਨ ਤੇ ਜਿਹੜੇ ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇ ਉਹ ਵੀ ਨੇ ਚੰਗੀ ਤਰ੍ਹਾਂ ਪਾ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਬੈਕ ਤੱਕ ਤੁਸੀਂ ਨੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਲਗਾਉਣਾ ਹੈ। ਵਲ ਪਾ ਕੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਤੁਸੀਂ ਚੰਗੀ ਤਰ੍ਹਾਂ ਪਾ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਲੜ ਦੇ ਵਿੱਚ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਤੇ Facebook page ਨੂੰ ਜਿਹੜਾ ਫੋਲੋ ਜ਼ਰੂਰ ਕਰੋ। YouTube channel subscribe ਕਰ ਲਓ ਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਚੰਗੀ ਤਰ੍ਹਾਂ ਤੋਂ ਜਿਹੜਾ ਤੁਸੀਂ ਪਰਨਾ ਤੁਸੀਂ ਸੈੱਟ ਕਰਕੇ ਜਿਹੜਾ ਪੱਗ ਪੈਨ ਦੀ ਮਦਦ ਨਾਲ ਤੁਸੀਂ ਜਿਹੜੇ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਸਾਰੇ ਲੜਾਂ ਦੇ ਵਿੱਚ ਤੁਸੀਂ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਜਿਹੜਾ ਤੁਸੀਂ ਉੱਤੋਂ ਵੀ ਜਿਹੜਾ ਪਰਨਾ ਜਿਹੜਾ ਤੁਸੀਂ ਸੈੱਟ ਕਰ ਲੈਣਾ ਹੈ। ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਪਾ ਲੈਣੇ ਹਨ ਸਾਰੇ ਲੜਾਂ ਦੇ ਵਿੱਚ।
ਜਿਹੜਾ ਉੱਤੋਂ ਜਿਹੜਾ ਤੁਹਾਡਾ ਜਿਹੜਾ ਉਹਨੇ ਅੰਦਰ ਨੂੰ ਜਿਹੜਾ ਕਿਹੜਾ ਦਾ ਕੱਪੜਾ ਤੁਹਾਡਾ ਸਾਈਡ ਤੋਂ ਬਾਹਰ ਨਿਕਲਿਆ ਹੁੰਦਾ ਹੈ, ਤੁਸੀਂ ਲੜ ਨੂੰ ਜਿਹੜਾ ਉਸ ਨੂੰ ਜਿਹੜਾ ਤੁਸੀਂ ਬਾਲ ਦੀ ਮਦਦ ਨਾਲ ਹਲਕਾ ਜਿਹੜਾ ਅੰਦਰ ਦੱਬ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਹਾਡਾ ਲੜ ਲਗਾਇਆ ਸੀ ਉਸ ਲੜ ਨੂੰ ਜਿਹੜਾ ਹਲਕਾ ਤੁਸੀਂ ਖਿੱਚ ਲੈਣਾ ਹੈ। ਜਿਹੜਾ ਤੁਸੀਂ ਸਿਰ ਢਕਣਾ ਹੈ ਉਸ ਲੜ ਨੂੰ, ਉਸ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਕੱਪੜੇ ਨੂੰ ਖਿੱਚ, ਲੜ ਨੂੰ ਜਿਹੜਾ ਖਿੱਚ ਕੇ ਉਹਦੇ ਵਿੱਚ ਬਾਲ ਦੀ ਮਦਦ ਨਾਲ ਉਸ ਲੜ ਨੂੰ ਜਿਹੜਾ ਦੱਬ ਦੇਣਾ ਹੈ ਚੰਗੀ ਤਰ੍ਹਾਂ। ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਇਆ ਸੀ ਉਸ ਲੜ ਦੇ ਵਿੱਚ ਵੀ ਜਿਹੜੇ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਜਿਹੜੇ ਪਹਿਲਾਂ ਵਾਲੇ ਲੜ ਲਗਾਏ ਹਨ, ਤੁਸੀਂ ਉਸ ਤਰ੍ਹਾਂ ਹੀ ਇਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਹੈ। ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਵਾਰ ਜਿਹੜਾ ਲੜ ਨੂੰ ਜਿਹੜਾ ਬੈਕ ਤੋਂ ਜਿਹੜਾ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਐਂ ਤੁਸੀਂ ਨੇ ਲੜ ਦੇ ਵਿੱਚ ਜਿਹੜੇ ਬੈਕ ਤੱਕ ਜਿਹੜੇ ਵਲ ਨੇ ਤੁਹਾਡੇ ਉਹ ਪਾ ਲੈਣੇ ਹਨ। ਇਸ ਲੜ ਨੂੰ ਜਿਹੜਾ ਖਿੱਚ ਕੇ ਹਲਕਾ ਜਿਹੜਾ ਉੱਤੋਂ ਜਿਹੜਾ ਉੱਤੋਂ ਲੜ ਨੂੰ ਸਾਫ਼ ਕਰਕੇ ਜਿਹੜਾ ਥੱਲੇ ਜਿਹੜਾ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜੀ ਬਾਲ ਦੀ ਮਦਦ ਨਾਲ ਤੁਸੀਂ ਜਿਹੜੇ ਲੜ ਦੇ ਵਿੱਚ ਜਿਹੜੇ ਵਲ ਤੁਹਾਡੇ ਵਲ ਨੇ ਜਿਹੜੇ ਤੁਹਾਡੇ ਢਿੱਲੇ ਨੇਗੇ, ਉਹ ਵਲ ਨੇ ਜਿਹੜੇ ਤੁਸੀਂ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਤੁਸੀਂ ਜਿਹੜਾ ਲੜ ਦੇ ਵਿੱਚ ਵਲ ਨੇ ਉਹ ਪਾ ਲੈਣੇ ਹਨ। ਬਾਅਦ ਜਿਹੜੇ ਤੁਹਾਡੇ ਲੜ ਢਿੱਲੇ ਨੇ ਤੁਸੀਂ ਟਾਈਟ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਐਂ ਤੁਸੀਂ ਲੜ ਦੇ ਵਿੱਚ ਵੀ ਜਿਹੜੇ ਬੈਕ ਤੱਕ ਵਲ ਪਾ ਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਤੇ ਜਿਹੜੇ ਹੁਣ ਸਾਰੇ ਲੜਾਂ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਜਿਹੜਾ ਬਾਲ ਦੀ ਮਦਦ ਨਾਲ ਜਿਹੜੇ ਵਲ ਨੇ ਤੁਸੀਂ ਟਾਈਟ ਕਰ ਲੈਣੇ ਹਨ। ਐਂ ਤੁਸੀਂ ਜਿਹੜੇ ਸਾਰੇ ਲੜਾਂ ਦੇ ਵਿੱਚ ਬਾਲ ਜਿਹੜਾ ਚੰਗੀ ਤਰ੍ਹਾਂ ਫੇਰ ਲੈਣਾ ਹੈ।
ਜਿਹੜਾ ਤੁਸੀਂ ਲੜ ਲਗਾਇਆ ਸੀ ਉਸ ਲੜ ਨੂੰ ਜਿਹੜਾ ਹਲਕਾ ਖਿੱਚ ਕੇ ਉੱਤੋਂ ਜਿਹੜਾ ਤੁਸੀਂ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਜਿਹੜਾ ਤੁਸੀਂ ਜਿਹੜਾ ਬਾਜ ਪਾ ਕੇ ਬਾਜ ਨਾਲ ਉਸ ਤੋਂ ਜਿਹੜਾ ਸਿਰ ਦਾ ਸਿਰ ਨੰਗਾ ਰਹਿ ਜਾਂਦਾ ਹੈ, ਤੁਸੀਂ ਉਸ ਲੜ ਨੂੰ ਉਸ ਨੂੰ ਜਿਹੜਾ ਚੰਗੀ ਤਰ੍ਹਾਂ ਬਾਦੀਆਂ ਦੇ ਨਾਲ ਢੱਕ ਸਕਦੇ ਹੋ। ਜਿਹੜਾ ਚੰਗੀ ਤਰ੍ਹਾਂ ਤੁਸੀਂ ਹੁਣ ਜਿਹੜੇ ਵਲ ਨੇ ਤੁਸੀਂ ਨੇ ਪੱਗ ਬੰਦੀ ਮਦਦ ਨਾਲ ਟਾਈਟ ਕਰ ਲੈਣੇ ਹਨ। ਜਿਹੜਾ ਤੁਹਾਡਾ ਪਹਿਲਾ ਲੜ ਸੀ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਖਿੱਚ ਕੇ ਉਸ ਲੜ ਨੂੰ ਜਿਹੜਾ ਤੋਂ ਜਿਹੜਾ ਸਾਫ਼ ਕਰ ਲੈਣਾ ਹੈ। ਜੇਕਰ ਤੁਸੀਂ ਉਸ ਤੋਂ ਜਿਹੜਾ ਲੜ ਨੂੰ ਜਿਹੜਾ ਵਲ ਪਾ ਕੇ ਰੱਖਣਾ ਚਾਹੁੰਦੇ ਹੋ, ਤੁਸੀਂ ਉਸ ਲੜ ਦੇ ਵਿੱਚ ਜਿਹੜੇ ਵਲ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਜਿਹੜਾ ਤੁਹਾਡਾ ਪਰਨਾ ਉਹਨੇ ਸੈੱਟ ਕਰ ਲੈਣਾ ਹੈ। ਅੱਗੇ ਉੱਤੇ ਵੀ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਜੇ ਚੰਗੀ ਤਰ੍ਹਾਂ ਜਿਹੜਾ ਤੁਹਾਡਾ ਸਿਰ ਨੰਗਾ ਰਹਿ ਜਾਂਦਾ, ਤੁਸੀਂ ਉਹ ਚੰਗੀ ਤਰ੍ਹਾਂ ਢੱਕ ਲੈਣਾ ਹੈ। ਚੰਗੀ ਤਰ੍ਹਾਂ ਤੁਸੀਂ ਜਿਹੜਾ ਪੂਰਾ ਪੇਚ ਆ ਉਹਨੇ ਜਿਹੜਾ ਲੜਾ ਤੇ ਹਲਕਾ ਆ ਉਸ ਲੜ ਦੇ ਵਿੱਚ ਉਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਥੱਲੇ ਜਿਹੜੇ ਤੁਹਾਡੇ ਵਲ ਨੇ ਉਹਦੇ ਨੇ ਪਾ ਉਸ ਲੜ ਦੇ ਬਾਜ ਦੀ ਮਦਦ ਨਾਲ ਪਾ ਲੈਣੇ ਹਨ ਅਤੇ ਪੱਗ ਬੰਦੀ ਮਦਦ ਨਾਲ ਲੜ ਵਲ ਨੇ ਤੁਸੀਂ ਨੇ ਚੰਗੀ ਤਰ੍ਹਾਂ ਜਿਹੜੇ ਸੰਘਣੇ ਕਰ ਲੈਣੇ ਹਨ। ਚੰਗੀ ਜਿਹੜਾ ਉੱਤੋਂ ਵੀ ਜਿਹੜਾ ਪਰਨਾ ਉਹਨੇ ਸੈੱਟ ਕਰ ਲੈਣਾ ਹੈ। ਜਿਹੜਾ ਤੁਹਾਡਾ ਬਾਕੀ ਵਾਲਾ ਲੜ ਰਹਿ ਜਾਂਦਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ 'ਤੇ ਜਿਹੜਾ ਦੱਬ ਦੇਣਾ ਹੈ। ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਤੁਸੀਂ ਜਿਹੜਾ ਅੰਦਰ ਕਰ ਦੇਣਾ ਹੈ। ਜਿਹੜਾ ਤੁਹਾਡਾ ਲੜ ਜਿਹੜਾ ਬਾਹਰ ਸੀਗਾ, ਤੁਸੀਂ ਜਿਹੜਾ ਪਹਿਲਾ ਲੜ ਲਗਾਇਆ ਸੀ ਜਿਹੜਾ ਤੁਹਾਡਾ ਬਾਹਰ ਰਹਿ ਜਾਂਦਾ, ਤੁਸੀਂ ਉਸ ਲੜ ਨੂੰ ਜਿਹੜਾ ਬਾਜ ਦੀ ਮਦਦ ਨਾਲ ਅੰਦਰ ਕਰ ਸਕਦੇ ਹੋ। ਚੰਗੀ ਤਰ੍ਹਾਂ ਉੱਤੋਂ ਵੀ ਜਿਹੜਾ ਤੁਹਾਡਾ ਪਰਨਾ ਉਹਨੇ ਸੈੱਟ ਕਰ ਲੈਣਾ ਹੈ।
ਜਿਹੜਾ ਉੱਤੋਂ ਜਿਹੜਾ ਤੁਹਾਡਾ ਜਿਹੜਾ ਪਰਨਾ ਸਿਰ ਨੰਗਾ ਰਹਿ ਜਾਂਦਾ, ਤੁਸੀਂ ਉਸ ਲੜ ਨੂੰ ਉਸ ਨੂੰ ਜਿਹੜਾ ਚੰਗੀ ਤਰ੍ਹਾਂ ਢੱਕ ਦੇਣਾ ਹੈ। ਚੰਗੀ ਤਰ੍ਹਾਂ ਤੁਸੀਂ ਜਿਹੜਾ ਬਾਜ ਪਾ ਕੇ ਸਿਰ ਆ ਜਿਹੜਾ ਪੂਰਾ ਢੱਕ ਦੇਣਾ ਹੈ। ਬਾਅਦ ਦੀ ਮਦਦ ਨਾਲ ਜਿਹੜੇ ਵਾਲ ਨੇ ਤੁਸੀਂ ਚੰਗੀ ਤਰ੍ਹਾਂ ਬੈਕ ਤੱਕ ਜਿਹੜੇ ਪਾ ਦੇਣੇ ਹਨ। ਉਸ ਲੜ ਨੂੰ ਜਿਹੜਾ ਹਲਕਾ ਉੱਤੋਂ ਖਿੱਚ ਦੇਣਾ ਹੈ। ਖਿੱਚਣ ਤੋਂ ਬਾਅਦ ਜਿਹੜਾ ਤੁਸੀਂ ਬਾਅਦ ਦੀ ਮਦਦ ਨਾਲ ਜਿਹੜੇ ਲੜ ਨੇ ਤੁਹਾਡੇ ਢਿੱਲੇ, ਉਸ ਲੜ ਨੂੰ ਉਹਨਾਂ ਲੜਾਂ ਨੂੰ ਵੀ ਟਾਈਟ ਕਰ ਦੇਣਾ ਹੈ। ਜਿਹੜੇ ਵੀਰਾਂ ਨੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨ ਤੇ ਜਿਹੜਾ ਸਾਡਾ YouTube channel ਆ ਉਸ ਨੂੰ ਵੀ ਜਿਹੜਾ ਸਬਸਕ੍ਰਾਈਬ ਜ਼ਰੂਰ ਕਰਨ। ਤੇ ਹੁਣ ਜਿਹੜਾ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।